ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੋਰ ਆ, ਅਗਰ ਤੁਹਾਨੂੰ ਕੁਕਿੰਗ ਦੇ ਵਿੱਚ ਵੀ ਇੰਟਰਸਟ ਆ ਤਾਂ ਆਪਣਾ ਇੱਕ ਚੈਨਲ ਹੋਰ ਆ ਕੁਕਿੰਗ ਦਾ, Sangrur cooking channel ਦਾ ਨਾਮ ਹੈ, ਉਹਦਾ ਲਿੰਕ ਤੁਹਾਨੂੰ ਇਸ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਸੋ ਪਲੀਜ਼ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਨਾ, ਉਸ ਚੈਨਲ ਨੂੰ ਵੀ ਉਵੇਂ ਸਪੋਰਟ ਕਰਨਾ ਜਿਵੇਂ ਤੁਸੀਂ ਇਸ ਚੈਨਲ ਨੂੰ ਕਰ ਰਹੇ ਹੋ। ਬਾਕੀ ਤੁਹਾਨੂੰ ਥੰਬਨੇਲ ਦੇਖ ਕੇ ਪਤਾ ਹੀ ਚੱਲ ਗਿਆ ਹੋਣਾ ਜੀ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਬਹੁਤ ਜ਼ਿਆਦਾ ਸੋਹਣੀ ਆ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਹੁਤ ਸਾਰੀਆਂ ਗੱਲਾਂ ਸ਼ੇਅਰ ਕਰਾਂਗੇ। ਇੱਕ ਤਾਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ ਵੀ ਜੇ ਤੁਹਾਡੇ ਕੋਲ ਟਾਈਮ ਹੈ ਨਹੀਂਗਾ ਪੰਜੇ ਬਾਣੀਆਂ ਅੰਮ੍ਰਿਤ ਵੇਲੇ ਕਰਨ ਦਾ, ਸੁਖਮਨੀ ਸਾਹਿਬ ਦਾ ਪਾਠ ਅਗਰ ਤੁਸੀਂ ਨਹੀਂ ਕਰ ਸਕਦੇ ਜਾਂ ਤੁਸੀਂ ਰਹਿਰਾਸ ਸਾਹਿਬ ਦਾ ਪਾਠ ਨਹੀਂ ਕਰ ਸਕਦੇ, ਤੇ ਅਗਰ ਤੁਸੀਂ ਸਿਰਫ mulmanter sahib ਦਾ ਪਾਠ ਕਰ ਸਕਦੇ ਹੋ ਤਾਂ ਉਹ ਪਾਠ ਤੁਸੀਂ ਕਿਵੇਂ ਕਰਨਾ ਹੈ, ਕਿਸ ਟਾਈਮ ਕਰਨਾ ਹੈ ਤੇ ਗੁਰੂ ਸਾਹਿਬ ਉਹਦੇ ਉਸ ਪਾਠ ਨੂੰ ਕਰਨ ਨਾਲ ਆਪਣੀ ਕਿਹੜੀ ਮੁਰਾਦ ਪੂਰੀ ਕਰਦੇ ਨੇ, ਕਿਵੇਂ ਸਾਡੀ ਜਿਹੜੀ ਅਰਦਾਸ ਆ ਪੂਰੀ ਹੁੰਦੀ ਆ, ਉਹ ਸਾਰਾ ਕੁਝ ਤੁਹਾਡੇ ਨਾਲ ਸ਼ੇਅਰ ਕਰਾਂਗੇ। ਉਸ ਤੋਂ ਇਲਾਵਾ ਛੋਟੀ ਅਰਦਾਸ ਕਿਵੇਂ ਕੀਤੀ ਜਾਂਦੀ ਹੈ ਤੇ ਵੱਡੀ ਅਰਦਾਸ ਕਿਵੇਂ ਕੀਤੀ ਜਾਂਦੀ ਹੈ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਵੀਡੀਓ ਅੱਜ ਦੀ ਬਹੁਤ ਜ਼ਿਆਦਾ ਇੰਟਰਸਟਿੰਗ ਹੈ ਜੀ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਜੋ ਜ਼ਿਆਦਾ ਤੋਂ ਜ਼ਿਆਦਾ ਪਾਠ ਨਹੀਂ ਕਰ ਸਕਦੇ, ਜਿਨ੍ਹਾਂ ਕੋਲ ਟਾਈਮ ਘੱਟ ਹੁੰਦਾ, ਉਹਨਾਂ ਦੇ ਲਈ ਇਹ ਵੀਡੀਓ ਬਹੁਤ ਹੈਲਪਫੁਲ ਹੋਣ ਵਾਲੀ ਹੈ। ਸੋ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਜੀ ਅਰਦਾਸ ਦਾ ਅਰਦਾਸ ਦੇ ਬਾਰੇ ਵੀ ਜਿਹੜੀ ਛੋਟੀ ਅਰਦਾਸ ਹੁੰਦੀ ਆ ਉਹ ਕਿਵੇਂ ਕੀਤੀ ਜਾਂਦੀ ਹੈ, ਕਿਸ ਟਾਈਮ ਕੀਤੀ ਜਾਂਦੀ ਹੈ ਤੇ ਵੱਡੀ ਅਰਦਾਸ ਜਿਹੜੀ ਹੁੰਦੀ ਆ ਉਹ ਕਿਵੇਂ ਕੀਤੀ ਜਾਂਦੀ ਹੈ ਤੇ ਕਿਸ ਟਾਈਮ ਕੀਤੀ ਜਾਂਦੀ ਆ। ਜਦੋਂ ਆਪਾਂ ਅੰਮ੍ਰਿਤ ਵੇਲੇ ਜੀ ਗੁਰੂ ਸਾਹਿਬ ਦੇ ਚਰਨਾਂ ਵਿੱਚ ਹਾਜ਼ਰੀ ਲਵਾਉਂਦੇ ਆ, ਪੰਜੇ ਬਾਣੀਆਂ ਦਾ ਅਗਰ ਪਾਠ ਕਰਦੇ ਆ ਜਾਂ ਜਪਜੀ ਸਾਹਿਬ, ਚੌਪਈ ਸਾਹਿਬ ਤੇ ਸੁਖਮਨੀ ਸਾਹਿਬ ਦਾ ਪਾਠ ਕਰਦੇ ਆ ਅੰਮ੍ਰਿਤ ਵੇਲੇ, ਤਾਂ ਹਮੇਸ਼ਾ ਸਾਨੂੰ ਅੰਮ੍ਰਿਤ ਵੇਲੇ ਵੱਡੀ ਜਿਹੜੀ ਅਰਦਾਸ ਆ ਉਹ ਕਰਨੀ ਚਾਹੀਦੀ ਆ। ਵੱਡੀ ਅਰਦਾਸ ਜਿਹੜੀ ਖੜੇ ਹੋ ਕੇ ਕੀਤੀ ਜਾਂਦੀ ਹੈ ਜੀ, ਗੁਟਕਾ ਸਾਹਿਬ ਦੇ ਵਿੱਚੋਂ ਪੂਰੀ ਅਰਦਾਸ ਆਪਾਂ ਕਰਕੇ, ਉਸ ਤੋਂ ਇਲਾਵਾ ਘਰ ਦੀ ਸੁੱਖ ਸ਼ਾਂਤੀ ਦੇ ਲਈ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਆ ਤੇ ਸਾਡੀ ਝੋਲੀ ਦੇ ਵਿੱਚ ਗੁਰੂ ਸਾਹਿਬ ਨਾਮ ਦੀ ਜਿਹੜੀ ਦਾਤ ਆ ਉਹ ਜ਼ਰੂਰ ਪਾਵੇ, ਉਹਦੇ ਲਈ ਅਰਦਾਸ ਕਰਦੇ ਆ। ਤੇ ਇਸੇ ਤਰ੍ਹਾਂ ਹੀ ਆਥਣ ਵੇਲੇ ਜਦੋਂ ਆਪਾਂ ਰਹਿਰਾਸ ਸਾਹਿਬ ਦਾ ਪਾਠ ਕਰਦੇ ਆ, ਉਦੋਂ ਵੀ ਸਾਨੂੰ ਵੱਡੀ ਅਰਦਾਸ ਜਿਹੜੀ ਕਰਨੀ ਚਾਹੀਦੀ ਆ। ਇਹਨਾਂ ਦੋਨਾਂ ਟਾਈਮਾਂ ਤੋਂ ਬਿਨਾਂ ਅਗਰ ਆਪਾਂ ਦਿਨ ਦੇ ਟਾਈਮ ਜਦੋਂ ਪਾਠ ਕਰ ਰਹੇ ਆ, ਦਿਨ ਦੇ ਟਾਈਮ ਕਈ ਵਾਰੀ ਆਪਾਂ ਸਹਿਜ ਪਾਠ ਕਰਦੇ ਆ ਜਾਂ ਵੈਸੇ ਹੀ ਆਪਣਾ ਕਈ ਵਾਰੀ ਮਨ ਕਰ ਆਉਂਦਾ ਵੀ ਆਪਾਂ ਜਪਜੀ ਸਾਹਿਬ ਦੇ ਪਾਠ ਦੀ ਹੋਰ ਹਾਜ਼ਰੀ ਲਵਾਈਏ ਜਾਂ ਚੌਪਈ ਸਾਹਿਬ ਦੇ ਪਾਠ ਦੀ ਹੋਰ ਹਾਜ਼ਰੀ ਲਵਾਈਏ, ਤਾਂ ਉਸ ਟਾਈਮ ਅਸੀਂ ਛੋਟੀ ਅਰਦਾਸ ਕਰ ਸਕਦੇ ਹਾਂ। ਛੋਟੀ ਅਰਦਾਸ ਆਪਾਂ ਬੈਠੇ ਬੈਠੇ ਕਰ ਸਕਦੇ ਹਾਂ। ਛੋਟੀ ਅਰਦਾਸ ਜਿਹੜੀ ਹੁੰਦੀ ਆ ਉਹ ਆਪਾਂ ਮਨ ਦੇ ਵਿੱਚ ਕਰਦੇ ਹਾਂ। ਵੱਡੀ ਅਰਦਾਸ ਆਪਾਂ ਬੋਲ ਕੇ ਕਰਦੇ ਹਾਂ, ਛੋਟੀ ਅਰਦਾਸ ਆਪਾਂ ਮਨ ਦੇ ਵਿੱਚ ਕਰਦੇ ਹਾਂ। ਜਿਵੇਂ ਆਪਾਂ ਕਿਤੇ ਜਾ ਰਹੇ ਹਾਂ, ਰਸਤੇ ਵਿੱਚ ਆਪਾਂ ਗੁਰਦੁਆਰਾ ਸਾਹਿਬ ਦੇਖਦੇ ਹਾਂ, ਗੁਰਦੁਆਰਾ ਸਾਹਿਬ ਦੇ ਅੱਗੇ ਦੀ ਲੰਘਦੇ ਹੋਏ ਵੀ ਆਪਾਂ ਗੁਰੂ ਸਾਹਿਬ ਨੂੰ ਆਪਣਾ ਜਿਹੜਾ ਸਿਰ ਝੁਕਾਉਂਦੇ ਹਾਂ ਤੇ ਨਾਲ ਹੀ ਆਪਾਂ ਮਨ ਦੇ ਵਿੱਚ ਅਰਦਾਸ ਵੀ ਜ਼ਰੂਰ ਕਰਦੇ ਹਾਂ ਵੀ ਪਰਮਾਤਮਾ ਜੀ ਮਿਹਰ ਕਰਨਾ, ਸੁੱਖ ਸ਼ਾਂਤੀ ਬਖਸ਼ਿਸ਼ ਕਰਨਾ, ਜਿਸ ਕੰਮ ਚੱਲੇ ਆ ਉਹ ਕਾਰਜ ਸਵਾਰਨਾ, ਹਨਾ, ਉਹਨੂੰ ਛੋਟੀ ਅਰਦਾਸ ਕਹਿੰਦੇ ਆ। ਛੋਟੀ ਅਰਦਾਸ ਜਿਹੜੀ ਆਪਾਂ ਘਰੇ ਪਾਠ ਕਰਦੇ ਕਰਦੇ ਆ, ਉਹ ਵੀ ਇੱਦਾਂ ਹੀ ਹੁੰਦੀ ਹੈ ਕਿ ਗੁਰੂ ਸਾਹਿਬ ਆਪਣੇ ਚਰਨਾਂ ਵਿੱਚ ਜਿਹੜੀ ਮੈਂ ਹਾਜ਼ਰੀ ਤੁਹਾਡੇ ਲਵਾਈ ਆ ਉਹ ਪ੍ਰਵਾਨ ਕਰਨਾ, ਬਾਣੀ ਜਪਦਿਆਂ ਸੁਣਦਿਆਂ ਅਨੇਕਾਂ ਪ੍ਰਕਾਰਾਂ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ ਮਾਫ ਕਰਨਾ, ਅੱਗੇ ਵਾਸਤੇ ਪਾਕ ਪਵਿੱਤਰ ਤੇ ਸ਼ੁੱਧ ਬਾਣੀ ਪੜ੍ਹਨ ਦਾ ਬਲ ਬਖਸ਼ਿਸ਼ ਕਰਨਾ, ਪੜ੍ਹੀ ਸੁਣੀ ਬਾਣੀ ਸੱਚਖੰਡ ਵਿੱਚ ਪ੍ਰਵਾਨ ਕਰਨੀ। ਉਸ ਤੋਂ ਇਲਾਵਾ ਜੋ ਆਪਣੇ ਘਰ ਦੀ ਸੁੱਖ ਸ਼ਾਂਤੀ ਵਾਸਤੇ ਜਾਂ ਜਿਹੜੀ ਵੀ ਕਾਰਜ ਦੀ ਪੂਰਤੀ ਵਾਸਤੇ ਆਪਾਂ ਪਾਠ ਕਰ ਰਹੇ ਹਾਂ, ਤਾਂ ਫਿਰ ਉਹਦੇ ਬਾਰੇ ਆਪਾਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ। ਛੋਟੀ ਅਰਦਾਸ ਆਪਾਂ ਮਨ ਤੋਂ ਕਰਦੇ ਹਾਂ, ਬਿਨਾਂ ਬੋਲੇ ਕਰਦੇ ਹਾਂ। ਵੱਡੀ ਅਰਦਾਸ ਆਪਾਂ ਬੋਲ ਕੇ ਕਰਦੇ ਹਾਂ, ਪੂਰੀ ਕਰਦੇ ਹਾਂ। ਇਹ ਤਾਂ ਹੋ ਗਿਆ ਜੀ ਅਰਦਾਸ ਦੀ ਵਾਰੀ। ਠੀਕ ਹੈ ਜੀ, ਉਮੀਦ ਕਰਦੀ ਹਾਂ ਤੁਹਾਡਾ ਜਿਹੜਾ ਡਾਊਟ ਹੈ ਜਾਂ ਜਿਹੜਾ ਸ਼ੱਕ ਸੀ ਉਹ ਕਲੀਅਰ ਹੋ ਗਿਆ ਹੋਣਾ। ਉਸ ਤੋਂ ਬਾਅਦ ਹੁਣ ਆਪਾਂ ਗੱਲ ਕਰਦੇ ਹਾਂ ਵੀ ਜੇ ਤੁਹਾਡੇ ਕੋਲ ਟਾਈਮ ਨਹੀਂ ਆ, ਕਈ ਵਾਰੀ ਮੈਨੂੰ ਇੱਦਾਂ ਦੇ ਵੀ ਕਮੈਂਟ ਆਉਂਦੇ ਆ ਵੀ ਦੀਦੀ ਸਾਡੇ ਕੋਲ ਟਾਈਮ ਨਹੀਂ ਹੁੰਦਾ, ਅਸੀਂ ਸੁਖਮਨੀ ਸਾਹਿਬ ਦਾ ਪਾਠ ਨਹੀਂ ਕਰ ਸਕਦੇ ਜਾਂ ਅੰਮ੍ਰਿਤ ਵੇਲੇ ਪੰਜੇ ਬਾਣੀਆਂ ਨਹੀਂ ਕਰ ਸਕਦੇ, ਸੋ ਕੀ ਅਸੀਂ mulmanter sahib ਦਾ ਪਾਠ ਕਰ ਸਕਦੇ ਹਾਂ? ਸੋ ਇਸੇ ਕਰਕੇ ਆਪਾਂ ਤੁਹਾਡੇ ਲਈ ਅੱਜ ਇਹ ਵੀਡੀਓ ਲੈ ਕੇ ਆਂਦੀ ਆ। ਜਿਹੜਾ mulmanter sahib ਦਾ ਪਾਠ ਹੈ ਜੀ, ਇਹ ਬਹੁਤ ਜ਼ਿਆਦਾ ਵਧੀਆ ਪਾਠ ਆ, ਬਹੁਤ ਸ਼ਕਤੀ ਹੈ ਇਸ ਪਾਠ ਦੇ ਵਿੱਚ। ਬਹੁਤ ਅਗਰ ਆਪਾਂ ਸ਼ਰਧਾ ਭਾਵਨਾ ਦੇ ਨਾਲ, ਪੂਰੇ ਵਿਸ਼ਵਾਸ ਦੇ ਨਾਲ ਅਗਰ ਇਸ ਪਾਠ ਨੂੰ ਕਰਦੇ ਹਾਂ, mulmanter sahib ਦਾ jap ਜਪਦੇ ਹਾਂ, ਤਾਂ ਵੀ ਸਾਡੇ ਕਾਰਜ ਗੁਰੂ ਸਾਹਿਬ ਜ਼ਰੂਰ ਸਵਾਰਦੇ ਨੇ, ਸਾਡੀ ਹਾਜ਼ਰੀ ਵੀ ਗੁਰੂ ਸਾਹਿਬ ਦੇ ਚਰਨਾਂ ਵਿੱਚ ਜ਼ਰੂਰ ਪ੍ਰਵਾਨ ਹੁੰਦੀ ਆ। ਜਦੋਂ ਵੀ ਕਿਤੇ ਤੁਸੀਂ ਜਾਣਾ ਹੋਵੇ ਜੀ, ਆਪਾਂ ਕਿਸੇ ਕਾਰਜ ਚੱਲੇ ਹੋਈਏ ਨਾ, ਮੇਰਾ ਇਹ ਖੁਦ ਦਾ ਅਜਮਾਇਆ ਹੋਇਆ ਨੁਸਖਾ ਹੈ, ਤਰੀਕਾ ਹੈ ਵੀ ਜਦੋਂ ਕਿਤੇ ਜਾਣਾ ਹੋਵੇ ਜਾਂ ਕੋਈ ਮੁਸ਼ਕਿਲ ਆਈ ਹੋਵੇ, ਆਪਾਂ ਕਿਤੇ ਜਾ ਰਹੇ ਹੋਈਏ, ਕੋਈ ਕਾਰਜ ਆ ਜਿਹੜਾ ਆਪਾਂ ਚਾਹੁੰਦੇ ਹੋਈਏ ਪੂਰਾ ਪੂਰਾ ਹੋ ਜਾਵੇ, ਤਾਂ ਉਦੋਂ ਘਰੇ ਚੱਲਣ ਤੋਂ ਪਹਿਲਾਂ ਗਿਆਰਾਂ ਵਾਰ mulmanter sahib ਦਾ ਪਾਠ ਜੇ ਆਪਾਂ ਕਰਕੇ ਚੱਲਦੇ ਹਾਂ ਜੀ, ਤੇ ਮਨ ਦੇ ਵਿੱਚ ਛੋਟੀ ਅਰਦਾਸ ਗੁਰੂ ਸਾਹਿਬ ਦੇ ਚਰਨਾਂ ਵਿੱਚ ਕਰਕੇ ਚੱਲਦੇ ਹਾਂ ਘਰੋਂ, ਤਾਂ ਕਦੇ ਵੀ ਉਹ ਕਾਰਜ ਇਹ ਨਹੀਂ ਹੋ ਸਕਦਾ ਵੀ ਉਹ ਪੂਰਾ ਨਾ ਹੋਵੇ, ਕਿਉਂਕਿ ਮੈਂ ਖੁਦ ਅਜਮਾਇਆ ਹੋਇਆ। ਕਈ ਵਾਰੀ ਸਾਡੇ ਤੇ ਕੋਈ ਮੁਸ਼ਕਿਲ ਵੀ ਆਈ ਹੈ ਜੀ, ਘਰੋਂ ਜਦੋਂ ਮਨ ਦੇ ਵਿੱਚ ਅਰਦਾਸ ਕਰਕੇ ਛੋਟੀ mulmanter sahib ਦਾ ਗਿਆਰਾਂ ਵਾਰ ਪਾਠ ਕਰਕੇ ਚੱਲਦੇ ਹਾਂ, ਤਾਂ ਕਦੇ ਵੀ ਇਹ ਨਹੀਂ ਹੋਇਆ ਵੀ ਗੁਰੂ ਸਾਹਿਬ ਨੇ ਨਿਰਾਸ਼ ਕੀਤਾ ਹੋਵੇ ਤੇ ਕਾਰਜ ਪੂਰਾ ਨਾ ਹੋਇਆ ਹੋਵੇ। ਕਈ ਵਾਰੀ ਇੱਦਾਂ ਵੀ ਆਈ ਹੈ ਕਿ ਮੁਸ਼ਕਿਲ ਆਈ ਹੈ, ਕਈ ਵਾਰੀ ਇਹ ਲੱਗਦਾ ਹੁੰਦਾ ਵੀ ਕੰਮ ਥੋੜ੍ਹਾ ਗੜਬੜਾਊਗਾ, ਲੇਕਿਨ ਗੁਰੂ ਸਾਹਿਬ ਦਾ ਨਾਮ ਲੈ ਕੇ ਜਦੋਂ mulmanter sahib ਦਾ ਪਾਠ ਕਰਕੇ ਆਪਾਂ ਤੁਰਦੇ ਹਾਂ, ਤਾਂ ਹਮੇਸ਼ਾ ਸਾਡੀ ਉਹ ਮੁਸ਼ਕਿਲ ਦਾ ਹੱਲ ਹੁੰਦਾ, ਰੁਕਾਵਟ ਜਿਹੜੀ ਹੁੰਦੀ ਉਹ ਦੂਰ ਹੁੰਦੀ ਆ। ਕਿਉਂਕਿ ਜਦੋਂ ਆਪਾਂ ਗੁਰੂ ਸਾਹਿਬ ਨੂੰ ਹੀ ਨਾਲ ਲੈ ਲਿਆ, ਜਦੋਂ ਆਪਾਂ ਕੋਈ ਵੀ ਚਾਹੇ ਖੁਸ਼ੀ ਦਾ ਕਾਰਜ ਆ, ਚਾਹੇ ਦੁੱਖ ਦਾ ਕਾਰਜ ਆ, ਚਾਹੇ ਕੋਈ ਟੈਨਸ਼ਨ ਵਾਲੀ ਗੱਲ ਆ, ਚਾਹੇ ਕੋਈ ਮੁਸ਼ਕਿਲ ਆਈ ਆ, ਉਸ ਦੇ ਸੰਬੰਧਿਤ ਆਪਾਂ ਘਰੋਂ ਬਾਹਰ ਜਾ ਰਹੇ ਹਾਂ, ਤੇ ਜੇ ਆਪਾਂ ਗੁਰੂ ਸਾਹਿਬ ਨੂੰ ਯਾਦ ਕਰਕੇ ਛੋਟੀ ਅਰਦਾਸ ਕਰਕੇ ਚੱਲਦੇ ਹਾਂ, ਆਪਾਂ ਗੁਰੂ ਸਾਹਿਬ ਨੂੰ ਨਾਲ ਲੈ ਲਿਆ, ਜਿੱਥੇ ਗੁਰੂ ਸਾਹਿਬ ਜੀ ਆਪ ਹਾਜ਼ਰ ਨਾਜ਼ਰ ਨੇ ਉੱਥੇ ਕਦੇ ਕੋਈ ਮੁਸ਼ਕਿਲ ਖੜ੍ਹ ਹੀ ਨਹੀਂ ਸਕਦੀ। ਮੇਰਾ ਖੁਦ ਦਾ ਇਹ ਤਰੀਕਾ ਅਪਣਾਇਆ ਹੋਇਆ ਜੀ, ਮੈਂ ਖੁਦ ਇਹ ਚੀਜ਼ ਕਰਕੇ ਦੇਖੀ ਹੋਈ ਆ। ਪਹਿਲਾਂ ਮੈਂ ਵੀ ਜਦੋਂ ਬਾਕੀਆਂ ਤੋਂ ਸੁਣਦੀ ਸੀ, ਮੈਨੂੰ ਲੱਗਦਾ ਸੀ ਪਤਾ ਨਹੀਂ ਇੱਦਾਂ ਹੁੰਦਾ ਜਾਂ ਨਹੀਂ ਹੁੰਦਾ, ਲੇਕਿਨ ਵਿਸ਼ਵਾਸ ਰੱਖ ਕੇ ਗੁਰੂ ਸਾਹਿਬ 'ਤੇ ਜਦੋਂ ਇਹ ਚੀਜ਼ ਆਪਾਂ ਕਰਦੇ ਹਾਂ ਤਾਂ ਮਹਾਰਾਜ ਜ਼ਰੂਰ ਕਿਰਪਾ ਕਰਦੇ ਨੇ। ਹੁਣ ਆਪਾਂ ਗੱਲ ਕਰਾਂਗੇ ਜੀ, ਅਗਰ ਤੁਸੀਂ mulmanter sahib ਦਾ ਪਾਠ ਕਰਨਾ ਹੈ ਤਾਂ ਕਿੰਨੇ ਵਾਰ ਕਰ ਸਕਦੇ ਹੋ ਤੇ ਕੀ ਇਹਦੇ ਨਾਲ ਫਲ ਮਿਲਦਾ ਹੈ। ਆਪਾਂ ਤੁਹਾਡੇ ਨਾਲ ਗੱਲ ਸ਼ੇਅਰ ਕਰਾਂਗੇ ਜੀ ਇੱਕ ਸੱਚੀ ਘਟਨਾ, ਇੱਕ ਹਿੰਦੂ ਪਰਿਵਾਰ ਦੀ ਘਟਨਾ। ਇੱਕ ਜਥਾ ਸੀ ਜੀ, ਉਹ ਕਿ ਆਪਾਂ ਕੀਰਤਨ ਕਰਾਉਂਦੇ ਹੁੰਦੇ ਨਾ, ਗੁਰਦੁਆਰਾ ਸਾਹਿਬ 'ਚ ਕੀਰਤਨ ਹੁੰਦਾ ਜਾਂ ਕਈ ਵਾਰੀ ਕਈ ਪਰਿਵਾਰ ਵੀ ਆਪਣੇ ਘਰ ਦੇ ਵਿੱਚ ਜੋ ਪਾਠ ਕਰਵਾਉਂਦੇ ਨੇ, ਕੀਰਤਨ ਕਰਵਾਉਂਦੇ ਨੇ। ਤਾਂ ਇੱਦਾਂ ਹੀ ਇੱਕ ਜਥਾ ਆਇਆ ਹੋਇਆ ਸੀ ਕਿ ਹਿੰਦੂ ਪਰਿਵਾਰ ਦੀ ਜਿਹੜੀ ਮਾਤਾ ਜੀ ਸੀਗੇ ਤੇ ਬਜ਼ੁਰਗ ਸੀਗੇ, ਤਾਂ ਉਹ ਬਾਬਾ ਜੀ ਨੂੰ ਕਹਿੰਦੇ, ਬਾਬਾ ਜੀ ਵੀ ਕੋਈ ਇੱਦਾਂ ਦਾ ਮੰਤਰ ਦੱਸੋ ਜਿਹਦੇ ਨਾਲ ਸਾਡੇ ਜਿਹੜੇ ਕਾਰੋਬਾਰ ਉਹ 'ਚ ਵੀ ਵਾਧਾ ਹੋਵੇ, ਕਮਾਈਆਂ ਵਿੱਚ ਵੀ ਬਰਕਤਾਂ ਹੋਣ, ਘਰ ਵਿੱਚ ਸੁੱਖ ਸ਼ਾਂਤੀ ਹੋਵੇ, ਕਲਾ ਕਲੇਸ਼ ਖਤਮ ਹੋ ਜਾਵੇ, ਪਰਮਾਤਮਾ ਇਹ ਵੀ ਸਾਡੇ ਘਰ ਵਿੱਚ ਬਰਕਤਾਂ ਹੀ ਬਰਕਤਾਂ ਪਾਵੇ, ਵੀ ਇੱਦਾਂ ਦਾ ਕੋਈ ਸਾਨੂੰ ਮੰਤਰ ਦੱਸੋ। ਹੁਣ ਦੇਖੋ, gurbani ਕੋਈ ਵੀ ਜਪ ਲਓ ਜੀ, ਸਾਰੀ gurbani ਚੰਗੀ ਆ। ਹਾਂ, ਇਹ ਜ਼ਰੂਰ ਹੁੰਦਾ ਵੀ ਕਿਸੇ ਦਾ ਕਾਰਜ ਕਿਸੇ ਬਾਣੀ ਨੂੰ ਜਪਣ ਦੇ ਨਾਲ ਪੂਰਾ ਹੋਇਆ ਤਾਂ ਉਹਨਾਂ ਦਾ ਵਿਸ਼ਵਾਸ ਉਸ ਬਾਣੀ ਦੇ ਪ੍ਰਤੀ ਜ਼ਿਆਦਾ ਵੱਧ ਜਾਂਦਾ ਹੈ। ਜਾਂ ਬਾਣੀ ਚਾਹੇ ਤੁਸੀਂ ਕਿਹੜੀ ਮਰਜ਼ੀ ਜਪ ਲਓ, ਚਾਹੇ ਸਹਿਜ ਪਾਠ ਜਪ ਲਓ, ਚਾਹੇ ਜਪਜੀ ਸਾਹਿਬ ਜਪ ਲਓ, ਚਾਹੇ ਚੌਪਈ ਸਾਹਿਬ ਜਪ ਲਓ, ਚਾਹੇ ਸੁਖਮਨੀ ਸਾਹਿਬ ਜਪ ਲਓ, ਚਾਹੇ ਰਹਿਰਾਸ ਸਾਹਿਬ ਜਪ ਲਓ, ਕਿਹੜੀ ਮਰਜ਼ੀ ਬਾਣੀ ਜਪ ਲਓ, ਸ਼ਰਧਾ ਭਾਵਨਾ ਮਾਇਨੇ ਰੱਖਦੀ ਹੈ ਜੀ ਆਪਣੀ। ਸੋ ਉਹ ਜਥੇ ਦੇ ਜਿਹੜੇ ਹੈੱਡ ਸੀ ਉਹਨਾਂ ਨੇ ਕਹਿ ਦਿੱਤਾ, ਕਹਿੰਦੇ ਤੁਸੀਂ ਇੱਦਾਂ ਕਰੋ ਵੀ ਤੁਸੀਂ ਨਾ mulmanter sahib ਦਾ ਪਾਠ ਕਰ ਲਿਆ ਕਰੋ। ਤੇ ਉਹਨਾਂ ਨੇ ਮਾਤਾ ਨੇ ਅੱਗੇ ਪੁੱਛਿਆ, ਉਹਨਾਂ ਨੇ ਵਿਸ਼ਵਾਸ ਨਾਲ ਪੁੱਛਿਆ ਕਿਉਂਕਿ ਉਹਨਾਂ ਨੂੰ ਵਿਸ਼ਵਾਸ ਸੀ ਵੀ ਇਹ ਗੁਰੂ ਦੇ ਸਿੰਘ ਨੇ। ਹੁਣ ਦੇਖੋ, ਵਿਸ਼ਵਾਸ ਹੀ ਹਮੇਸ਼ਾ ਸਾਡਾ ਜਿਹੜਾ ਗੁਰੂ ਸਾਹਿਬ ਦੇ ਪ੍ਰਤੀ ਜਿਹੜਾ ਆਪਾਂ ਰੱਖਦੇ ਹਾਂ ਉਹ ਹਮੇਸ਼ਾ ਰੰਗ ਲਿਆਉਂਦਾ। ਤਾਂ ਉਹਨਾਂ ਨੇ ਬੜੀ ਸ਼ਰਧਾ ਭਾਵਨਾ ਦੇ ਨਾਲ ਪੁੱਛਿਆ ਕਿ ਬਾਬਾ ਜੀ ਕਿੰਨੇ ਵਾਰ ਪਾਠ ਕਰਾਂ? ਤਾਂ ਉਹਨਾਂ ਨੇ ਜਿਹੜੇ ਜਥੇ ਦੇ ਹੈੱਡ ਸੀ ਉਹਨਾਂ ਨੇ ਜਾਂਦਿਆਂ ਦੇ ਇੱਦਾਂ ਹੀ ਕਹਿ ਤਾ, ਕਹਿੰਦੇ ਅੱਠ ਮਾਲਾ ਕਰ ਲਿਆ ਕਰ ਡੇਲੀ ਦੀਆਂ ਅੱਠ ਮਾਲਾ। ਤਾਂ ਉਹਦਾ ਮਾਤਾ ਜੀ ਨੇ ਉਸ ਚੀਜ਼ ਨੂੰ ਸੀਰੀਅਸ ਲੈਤਾ ਜੀ, ਮਾਤਾ ਜੀ ਨੇ ਡੇਲੀ ਦੀਆਂ ਅੱਠ ਮਾਲਾ ਕਰਨੀਆਂ ਸ਼ੁਰੂ ਕੀਤੀਆਂ। ਹੁਣ ਇੱਕ ਚੀਜ਼ ਹੋਰ ਦੇਖਿਓ ਤੁਸੀਂ, ਜਦੋਂ ਤੁਸੀਂ ਵੱਧ ਤੋਂ ਵੱਧ ਬਾਣੀ ਜਪੋਗੇ ਨਾ, ਤਾਂ ਮੇਰੇ ਨਾਲ ਇਹ ਕਈ ਵਾਰੀ ਚੀਜ਼ ਹੋਈ ਆ, ਜਦੋਂ ਆਪਾਂ ਪ੍ਰਸ਼ਾਦਾ ਬਣਾਉਂਦੇ ਵੀ mulmanter sahib ਦਾ ਪਾਠ ਕਰਦੇ ਹਾਂ, ਕੰਮ ਕਰਦੇ ਵੀ mulmanter sahib ਦਾ ਪਾਠ ਕਰਦੇ ਹਾਂ ਨਾ, ਤਾਂ ਕਈ ਵਾਰੀ ਇੱਦਾਂ ਹੁੰਦਾ ਕਿ ਜਦੋਂ ਆਪਣੇ ਦਿਮਾਗ ਦੇ ਵਿੱਚ ਵੀ ਨਹੀਂ ਹੁੰਦਾ ਵੀ ਆਪਾਂ ਪਾਠ ਕਰਨ ਲੱਗ ਜਾਈਏ, ਕੋਈ ਹੋਰ ਕੰਮ ਕਰਦੇ, ਤਾਂ ਆਪਣੇ ਜਿਹੜੇ ਨਾ ਬੋਲ ਆ ਉਹਨਾਂ 'ਚ ਆਟੋਮੈਟਿਕਲੀ mulmanter sahib ਦਾ ਪਾਠ ਸਟਾਰਟ ਹੋ ਜਾਂਦਾ।
ਆਪਾਂ ਨੂੰ ਖੁਦ ਨੂੰ ਦਿਮਾਗ ਨੂੰ ਵੀ ਨਹੀਂ ਪਤਾ ਚੱਲਦਾ ਕਦ ਆਪਣੇ ਜਿਹੜੇ ਜ਼ੁਬਾਨ ਆ ਉਹ mulmanter sahib ਦਾ ਪਾਠ ਕਰਨਾ ਸ਼ੁਰੂ ਕਰ ਦਿੰਦੀ ਹੈ, ਕਿਉਂਕਿ ਆਪਣੇ ਸਰੀਰ ਨੂੰ ਉਸ ਚੀਜ਼ ਦੀ ਆਦਤ ਪੈ ਜਾਂਦੀ ਹੈ। ਤੁਸੀਂ ਇਹ ਚੀਜ਼ ਕਰਕੇ ਦੇਖਿਓ ਜੀ, ਤੁਸੀਂ ਤਿੰਨ ਦਿਨ ਲਗਾਤਾਰ ਹਰ ਕੰਮ ਕਰਦੇ ਹੋਏ mulmanter sahib ਦਾ ਪਾਠ ਕਰਕੇ ਦੇਖਿਓ, ਚੌਥੇ ਦਿਨ ਆਟੋਮੈਟਿਕਲੀ ਤੁਹਾਡੀ ਜਿਹੜੀ ਇਹ ਜ਼ੁਬਾਨ ਆ ਆਪਣੇ ਆਪ ਹੀ mulmanter sahib ਦਾ ਪਾਠ ਸ਼ੁਰੂ ਕਰ ਦਿੰਦੀ ਹੈ। ਤਾਂ ਉਹ ਮਾਤਾ ਜੀ ਹੁਣ ਅੱਠ ਮਾਲਾ ਡੇਲੀ ਦੀਆਂ ਜਪਣਾ, ਤਾਂ ਉਹਨਾਂ ਦੇ ਸਰੀਰ ਨੂੰ ਤਾਂ ਪੂਰੀ ਉਸ ਚੀਜ਼ ਦੀ, ਜਿਵੇਂ ਆਪਾਂ ਕਹਿੰਦੇ ਨਾ, ਉਹ ਖੁਰਾਕ ਹੀ ਬਣ ਗਈ ਹੈ ਨਾ। ਤਾਂ ਉਹ ਨਾ ਹਰ ਟਾਈਮ ਹੀ ਫਿਰ ਕੋਈ ਵੀ ਕੰਮ ਕਰਦੇ ਵੀ mulmanter sahib ਦਾ ਪਾਠ, ਹਰ ਟਾਈਮ mulmanter sahib ਦਾ ਪਾਠ। ਤਾਂ ਇਸੇ ਤਰ੍ਹਾਂ ਨਾ ਇੱਕ ਵਾਰੀ ਫੇਰ ਉਹ ਜਥਾ ਉਸੇ ਜਗ੍ਹਾ ਤੇ ਉਸੇ ਪਿੰਡ ਦੇ ਵਿੱਚ ਆਏ, ਤਾਂ ਉਹਨਾਂ ਨੇ ਪੁੱਛਿਆ, ਕਹਿੰਦੇ ਇੱਥੇ ਇੱਕ ਹਿੰਦੂ ਪਰਿਵਾਰ ਦੇ ਵਿੱਚੋਂ ਬੀਬੀ ਆ, ਉਹਨਾਂ ਨੇ ਆਪਣਾ ਨਾਮ ਜ਼ਰੂਰ ਦੱਸਿਆ ਸੀ ਬੀਬੀ ਨੇ ਵੀ ਮੈਂ ਫਲਾਨਿਆਂ ਦੇ ਘਰ ਦੇ ਵਿੱਚੋਂ ਆ। ਤਾਂ ਉਹ ਬਾਬਾ ਜੀ ਨੇ ਯਾਦ ਰੱਖਿਆ, ਕਿਉਂਕਿ ਦੇਖੋ ਜਿਹੜੇ ਗੁਰੂ ਦੇ ਸਿੱਖ ਹੁੰਦੇ ਆ ਨਾ, ਉਹ ਟੈਨਸ਼ਨ ਮੁਕਤ ਹੁੰਦੇ ਆ ਹੈ ਨਾ, ਉਹਨਾਂ ਦੀ ਯਾਦਦਾਸ਼ਤ ਵੀ ਤਕੜੀ ਹੁੰਦੀ ਹੈ, ਕਿਉਂਕਿ ਉਹ ਬਦਾਮ ਵਗੈਰਾ ਚੰਗਾ ਖਾਂਦੇ ਨੇ, ਕਿਉਂਕਿ ਉਹਨਾਂ ਨੂੰ ਜ਼ਰੂਰਤ ਹੁੰਦੀ ਹੈ ਜੀ, ਕਿਉਂਕਿ ਬਾਣੀ ਜਪਦੇ ਹੋਏ ਵੀ ਜਿਹੜੀ ਜ਼ੁਬਾਨ ਹੈ ਉਹ ਸਾਫ਼ ਰਹਿੰਦੀ ਹੈ ਅਗਰ ਆਪਾਂ ਡਰਾਈ ਫਰੂਟਸ ਵਗੈਰਾ ਜ਼ਿਆਦਾ ਖਾਂਦੇ ਹਾਂ। ਹੁਣ ਤੁਸੀਂ ਦੇਖੋ ਵੀ ਉਹਨਾਂ ਨੇ ਕਿਸੇ ਨੂੰ ਪੁੱਛਿਆ, ਕਹਿੰਦੇ ਇੱਥੇ ਇੱਕ ਮਾਤਾ ਜੀ ਸੀਗੇ ਫਲਾਨੇ ਪਰਿਵਾਰ ਦੇ ਵਿੱਚੋਂ, ਕਹਿੰਦੇ ਵੀ ਦਿਖ ਨਹੀਂ ਰਹੇ ਅੱਜ, ਤੇ ਕਹਿੰਦੇ ਵੀ ਉਹ ਕਿੱਥੇ ਨੇ? ਤਾਂ ਉਹਨਾਂ ਚੋਂ ਕਿਸੇ ਨੇ ਦੱਸਿਆ, ਕਹਿੰਦੇ ਜੀ ਉਹ ਹੈਗੇ ਤਾਂ ਹਿੰਦੂ ਪਰਿਵਾਰ ਚੋਂ ਹੀ ਨੇ, ਪਰ ਕਹਿੰਦੇ ਉਹਨਾਂ ਨੇ ਅੰਮ੍ਰਿਤ ਛਕ ਲਿਆ। ਕਹਿੰਦੇ ਅੱਛਾ। ਤਾਂ ਉਹ ਬਾਬਾ ਜੀ ਨੂੰ ਚਾਹਨਾ ਹੋਈ ਵੀ ਕਿ ਹਿੰਦੂ ਪਰਿਵਾਰ ਨੇ ਪੂਰੇ ਨੇ ਅੰਮ੍ਰਿਤ ਛਕਿਆ ਤਾਂ ਜ਼ਰੂਰ ਮਿਲਣਾ ਚਾਹੀਦਾ, ਵੀ ਇਹੋ ਜਿਹੀ ਕੀ ਕਲਾ ਵਰਤੀ ਗੁਰੂ ਸਾਹਿਬ ਦੀ ਕਿ ਪੂਰੇ ਪਰਿਵਾਰ ਨੇ ਜਿਹੜਾ ਅੰਮ੍ਰਿਤ ਛਕਿਆ। ਤਾਂ ਉਹ ਬਾਬਾ ਜੀ ਨਾ ਉਹਨਾਂ ਨੂੰ ਨਾਲ ਲੈ ਕੇ ਉਹਨਾਂ ਦੇ ਘਰ ਪਹੁੰਚ ਗਏ, ਤੇ ਜੋ ਬੀਬੀ ਨੇ ਜਿਹੜੀ ਮਾਤਾ ਜੀ ਸੀ ਉਹ ਵਿਹੜੇ ਜਿਹੇ ਦੇ ਵਿੱਚ ਫਿਰ ਰਹੇ ਸੀ, ਉਹਨਾਂ ਨੇ ਦੇਖਿਆ ਤਾਂ ਉਹ ਫਤਿਹ ਬੁਲਾ ਕੇ ਬਾਬਾ ਜੀ ਦੇ ਕੋਲ ਆਏ ਤੇ ਉਹਨਾਂ ਨੇ ਫਟਾਫਟ ਬਾਬਾ ਜੀ ਦੇ ਬੈਠਣ ਦਾ ਇੰਤਜ਼ਾਮ ਕੀਤਾ। ਤਾਂ ਬਾਬਾ ਜੀ ਨੇ ਪੁੱਛਿਆ, ਕਹਿੰਦੇ ਮਾਤਾ ਵੀ ਤੁਸੀਂ ਹਿੰਦੂ ਪਰਿਵਾਰ ਤੋਂ ਹੋ ਤੇ ਵੀ ਮੇਰੇ ਦਿਲ ਦੀ ਖੁਆਇਸ਼ ਹੋਈ ਵੀ ਮੈਂ ਜਾਣਾ ਤੁਹਾਡੇ ਤੋਂ ਪੁੱਛਾਂ ਵੀ ਇਹੋ ਜਿਹੀ ਕਿਹੜੀ ਕਲਾ ਵਰਤੀ ਵੀ ਤੁਸੀਂ ਸਾਰੇ ਪਰਿਵਾਰ ਨੇ ਅੰਮ੍ਰਿਤ ਛਕ ਲਿਆ, ਤੇ ਵੀ ਮੇਰਾ ਦਿਲ ਦੀ ਇਹ ਚਾਹਨਾ ਸੀ ਮੈਂ ਇਸ ਤੋਂ ਪੁੱਛਾਂ। ਤਾਂ ਉਹ ਮਾਤਾ ਜੀ ਨੇ ਸਾਰੀ ਗੱਲ ਦੱਸੀ। ਮਾਤਾ ਜੀ ਕਹਿੰਦੇ ਤੁਸੀਂ ਕਿਹਾ ਸੀ ਵੀ ਅੱਠ ਮਾਲਾ ਰੋਜ਼ mulmanter sahib ਦਾ ਪਾਠ ਕਰਨਾ, ਕਹਿੰਦੇ ਵੀ ਮੈਂ ਮੈਨੂੰ ਤਾਂ ਨਾ ਹਰ ਜਗ੍ਹਾ mulmanter sahib ਹੀ ਦਿਖਣ ਲੱਗ ਗਿਆ, ਹਰ ਜਗ੍ਹਾ mulmanter sahib ਹੀ ਸੁਣਨ ਲੱਗ ਗਏ, ਬਸ mulmanter sahib ਹੀ ਮੈਨੂੰ ਚਾਰੇ ਤਰਫ ਦਿਖਦੇ ਸੀ। ਕਹਿੰਦੀ ਫਿਰ ਮੈਂ ਹਰ ਟਾਈਮ ਹੀ mulmanter sahib ਦਾ ਪਾਠ ਕਰਦੇ ਰਹਿਣਾ। ਕਹਿੰਦੀ ਇੰਨੀ ਕੁ ਬਰਕਤ ਹੋਈ ਬਾਬਾ ਜੀ ਸਾਡੇ ਘਰ, ਸਾਡਾ ਕਾਰੋਬਾਰ ਕਿੱਥੋਂ ਦਾ ਕਿੱਥੇ ਪਹੁੰਚ ਗਿਆ, ਸਾਡੇ ਘਰ ਪੈਸੇ ਦੀ ਕੋਈ ਕਮੀ ਨਹੀਂ ਰਹੀ, ਸਾਡੇ ਪਰਿਵਾਰ ਦੇ ਵਿੱਚੋਂ ਜਿਹੜਾ ਕਲੇਸ਼ ਸੀ ਉਹ ਖਤਮ ਹੋ ਗਿਆ, ਰੋਗ ਖਤਮ ਹੋ ਗਏ, ਸਾਰੀਆਂ ਬਿਮਾਰੀਆਂ ਖਤਮ ਹੋ ਗਈਆਂ, ਸਾਡੇ ਘਰ ਦੇ ਵਿੱਚ ਇੰਨਾ ਕੁ ਪਿਆਰ ਮੁਹੱਬਤ ਗੁਰੂ ਸਾਹਿਬ ਦਾ ਵਾਸ ਹੋ ਗਿਆ। ਕਹਿੰਦੇ ਵੀ ਮੇਰੀ ਨਾ ਇੱਕ ਵਾਰੀ ਮੈਂ ਮੇਰੀ ਕਹਿੰਦੀ ਇਹ ਸਮਝ ਲਓ ਵੀ ਮੇਰੀ ਡੈਥ ਹੋ ਗਈ ਸੀ। ਉਹ ਬੀਬੀ ਨੇ ਵੀ ਦੱਸਿਆ, ਦੇਖੋ ਜੀ ਗੁਰੂ ਸਾਹਿਬ ਦੀ ਜਿਹੜੀ ਕਹਿੰਦੇ ਬਾਣੀ ਦੇ ਵਿੱਚ ਕਿੰਨੀ ਤਾਕਤ ਹੈ। ਆਪਣੀ ਹਾਜ਼ਰੀ ਜਿਹੜੀ ਆਪਾਂ ਇੱਥੇ ਕਹਿੰਦੇ ਹੁੰਦੇ ਨਾ, ਜਿਹੜਾ ਆਪਾਂ ਪੈਸਾ ਉਹਦੇ ਨਾਲ ਸਿਰਫ ਆਪਣਾ ਲੋਕ ਸੁਧਰਦਾ, ਜਿਹੜੀ ਆਪਾਂ ਬਾਣੀ ਜਪਦੇ ਹਾਂ ਉਹਦੇ ਨਾਲ ਲੋਕ ਤੇ ਪਰਲੋਕ ਦੋਨੋਂ ਸੁਧਰਦੇ ਨੇ। ਸੋ ਕਹਿੰਦੀ ਮੇਰੀ ਡੈਥ ਹੋ ਗਈ, ਉਸ ਟਾਈਮ ਮੈਂ ਪਾਠ ਮਤਲਬ ਕਿ ਅੰਮ੍ਰਿਤ ਨਹੀਂ ਛਕਿਆ ਹੋਇਆ ਸੀ, ਮੇਰੇ ਪਰਿਵਾਰ ਨੇ ਵੀ ਅੰਮ੍ਰਿਤ ਉਸ ਟਾਈਮ ਨਹੀਂ ਛਕਿਆ ਹੋਇਆ ਸੀ। ਕਹਿੰਦੇ ਵੀ ਮੈਂ ਜਦੋਂ ਮੇਰੀ ਡੈਥ ਹੋਈ ਤਾਂ ਮੇਰੀ ਰੂਹ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਕਹਿੰਦੇ ਪਹੁੰਚੀ। ਕਹਿੰਦੇ ਮਹਾਰਾਜ ਜੀ ਨੇ ਕਿਹਾ, ਕਹਿੰਦੇ ਵੀ ਮੈਨੂੰ ਮਹਾਰਾਜ ਜੀ ਪ੍ਰਤੱਖ ਦਿਖਾਈ ਤਾਂ ਨਹੀਂ ਦਿੱਤੇ, ਇੱਕ ਚਿੱਟੇ ਰੰਗ ਦੀ ਰੌਸ਼ਨੀ ਮੈਨੂੰ ਦਿਖਾਈ ਦਿੱਤੀ। ਕਹਿੰਦੇ ਉਹਦੇ ਵਿੱਚੋਂ ਨਾ ਕਹਿੰਦੇ ਵੀ ਕਹਿੰਦੇ ਤੁਸੀਂ ਵਿਸ਼ਵਾਸ ਨਹੀਂ ਕਰਨਾ ਵੀ ਪਹਿਲਾਂ ਵੀ ਉੱਥੇ ਨਾ ਕੀਰਤਨ ਚੱਲ ਰਿਹਾ ਸੀ। ਕਹਿੰਦੇ ਮੇਰਾ ਮਨ ਕੀਤਾ ਵੀ ਮੈਂ ਉਹ ਕੀਰਤਨ ਸੁਣਾਂ। ਕਹਿੰਦੇ ਪਰ ਜਿਹੜੇ ਕਹਿੰਦੇ ਦਰਬਾਰੀ ਹੁੰਦੇ ਆ ਨਾ, ਉਹ ਕਹਿੰਦੇ ਵੀ ਤੁਸੀਂ ਅੰਮ੍ਰਿਤ ਨਹੀਂ ਛਕਿਆ ਹੋਇਆ, ਇਸ ਕਰਕੇ ਤੁਸੀਂ ਅੰਦਰ ਨਹੀਂ ਜਾ ਸਕਦੇ। ਤੇ ਕਹਿੰਦੇ ਮੈਂ ਚੋਰੀ ਛੁਪੇ ਜਦੋਂ ਕਹਿੰਦੇ ਉਹ ਦਰਬਾਰੀ ਸਾਈਡ ਤੇ ਹੋਈ, ਮੈਂ ਚੋਰੀ ਛੁਪੇ ਜਾ ਕੇ ਮੈਂ ਸੰਗਤ ਦੇ ਵਿੱਚ ਬੈਠ ਗਈ। ਕਹਿੰਦੇ ਸਾਹਮਣੇ ਉਹਨਾਂ ਇੱਕ ਚਿੱਟੇ ਰੰਗ ਦੀ ਰੌਸ਼ਨੀ ਕਹਿੰਦੇ ਦਿਖ ਰਹੀ ਸੀ, ਉਸ ਰੌਸ਼ਨੀ ਦੇ ਵਿੱਚੋਂ ਕਹਿੰਦੇ ਮੈਨੂੰ ਆਵਾਜ਼ ਆਈ ਮੇਰੇ ਨਾਮ ਨਾਲ, ਬੀਬੀ ਹਲੇ ਤੇਰਾ ਟਾਈਮ ਨਹੀਂ ਹੋਇਆ, ਤੂੰ ਜਾ ਵਾਪਸ ਤੇ ਜਾ ਕੇ ਅੰਮ੍ਰਿਤ ਪਾਨ ਕਰ, ਫਿਰ ਤੂੰ ਸੱਚਖੰਡ ਦੇ ਵਿੱਚ ਆਈ। ਤੁਸੀਂ ਦੇਖੋ ਜੀ ਕਿਵੇਂ ਉਹਨਾਂ ਨੇ ਆਪ ਦੀ ਜ਼ੁਬਾਨੀ ਇਹ ਚੀਜ਼ ਬਾਬਾ ਜੀ ਨਾਲ ਸ਼ੇਅਰ ਕੀਤੀ ਤੇ ਬਾਬਾ ਜੀ ਵੀ ਹੈਰਾਨ ਰਹਿ ਗਏ। ਤੇ ਉਹਨਾਂ ਨੇ ਕਹਿੰਦੇ ਫਿਰ ਮੈਂ ਕਹਿੰਦੇ ਉਦੋਂ ਬਾਅਦ ਕਹਿੰਦੇ ਵੀ ਮੇਰੇ ਪਰਿਵਾਰ ਨੇ ਤਾਂ ਪੂਰੀ ਤਿਆਰੀ ਕਰ ਲਈ ਸੀ ਵੀ ਮੈਂ ਮੇਰੀ ਡੈਥ ਹੋ ਚੁੱਕੀ ਆ, ਠੀਕ ਹੈ, ਰਿਸ਼ਤੇਦਾਰ ਵੀ ਆ ਚੁੱਕੇ ਸੀ। ਕਹਿੰਦੇ ਉਸ ਤੋਂ ਬਾਅਦ ਫਿਰ ਮੈਨੂੰ ਜਦੋਂ ਮਹਾਰਾਜ ਨੇ ਉਹ ਜ਼ਿੰਦਗੀ ਦੁਬਾਰਾ ਬਖਸ਼ੀ, ਗੁਰੂ ਸਾਹਿਬ ਦੀ ਦੇਣ ਹੈ ਜਿਹੜੀ ਇਹ ਜ਼ਿੰਦਗੀ ਹੈ, ਕਹਿੰਦੀ ਫਿਰ ਮੈਂ ਗੁਰੂ ਸਾਹਿਬ ਦੇ ਚਰਨੀ ਕਹਿੰਦੇ ਲਗਾ ਦਿੱਤੀ। ਕਹਿੰਦੀ ਮੈਂ ਅੰਮ੍ਰਿਤ ਛਕਿਆ, ਨਾ ਸਿਰਫ ਉਹਨਾਂ ਨੇ ਆਪ ਛਕਿਆ ਬਲਕਿ ਪੂਰੇ ਪਰਿਵਾਰ ਨੂੰ ਛਕਿਆ। ਕਹਿੰਦੀ ਹੁਣ ਹਰ ਰੋਜ਼ ਸਾਡੇ ਪਰਿਵਾਰ ਦੇ ਵਿੱਚ ਸਾਰੇ ਜੀ ਡੇਲੀ mulmanter sahib ਦੀ ਜਿਹੜੀ ਬਾਣੀ ਜਪ ਕੇ ਗੁਰੂ ਸਾਹਿਬ ਦੇ ਚਰਨਾਂ ਦੀ ਜਿਹੜੀ ਹਾਜ਼ਰੀ ਉਹ ਭਰਦੇ ਨੇ। ਤੇ ਕਹਿੰਦੇ ਸਾਡੇ ਘਰੋਂ ਵੀ ਜਿਹੜੀ ਜੋ ਵੀ ਦੁੱਖ ਤਕਲੀਫ ਸੀ ਸਭ ਦੂਰ ਹੋ ਗਏ। ਤੇ ਬਾਬਾ ਜੀ ਵੀ ਹੈਰਾਨ ਹੋ ਗਏ ਵੀ ਦੇਖੋ ਕਿੰਨੀ ਸ਼ਰਧਾ ਭਾਵਨਾ ਦੇ ਨਾਲ ਵਿਸ਼ਵਾਸ ਰੱਖ ਕੇ ਉਹਨਾਂ ਨੇ ਉਹ ਪਾਠ ਕੀਤਾ, mulmanter sahib ਜਪਿਆ, ਗੁਰੂ ਸਾਹਿਬ ਤੇ ਵਿਸ਼ਵਾਸ ਰੱਖਿਆ ਉਹਨਾਂ ਨੇ। ਤੇ ਦੇਖੋ ਗੁਰੂ ਸਾਹਿਬ ਨੇ ਉਹਨਾਂ ਦੀਆਂ ਝੋਲੀਆਂ ਦੀ ਕੋਈ ਖੁਸ਼ੀ ਨਾਲ ਭਰਨ ਦੀ ਕੋਈ ਤੋਟ ਨਹੀਂ ਰੱਖੀ, ਹਰ ਮੁਸ਼ਕਿਲ ਦਾ ਹੱਲ ਹੋ ਗਿਆ, ਹਰ ਕੰਮ ਫਤਿਹ ਹੋ ਗਿਆ ਉਹਨਾਂ ਦਾ। ਸੋ ਮੇਰੀ ਤੁਹਾਡੇ ਅੱਗੇ ਵੀ ਜੀ ਹੱਥ ਜੋੜ ਕੇ ਬੇਨਤੀ ਆ, ਅਗਰ ਤੁਸੀਂ ਬਾਕੀ ਦਾ ਪਾਠ ਨਹੀਂ ਕਰ ਸਕਦੇ, ਅਗਰ ਤੁਹਾਡੇ ਕੋਲੇ ਸਿਰਫ mulmanter sahib ਦਾ ਪਾਠ ਕਰਨ ਦਾ ਵੀ ਟਾਈਮ ਹੈ ਤਾਂ ਵੀ ਤੁਸੀਂ ਹਾਜ਼ਰੀ ਜ਼ਰੂਰ ਭਰੋ। ਇੱਕ ਦਿਨ ਗੁਰੂ ਸਾਹਿਬ ਵੀ ਆਪੇ ਕੋਈ ਕਿਰਪਾ ਕਰਨਗੇ ਕਿ ਤੁਹਾਡੀ ਵੱਧ ਬਾਣੀ ਦੀ ਵੀ ਜਿਹੜੀ ਪੰਜੇ ਬਾਣੀ ਹੈ, ਸੁਖਮਨੀ ਸਾਹਿਬ ਹੈ ਜਾਂ ਸਹਿਜ ਪਾਠ ਹੈ, ਉਹ ਵੀ ਸੇਵਾ ਗੁਰੂ ਸਾਹਿਬ ਆਪ ਹੀ ਲੈਣਗੇ। ਮੈਂ ਮੇਰਾ ਮਨ ਕੀਤਾ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ, ਕਿਉਂਕਿ ਜੀ ਇਹੀ ਉਹ ਚੀਜ਼ਾਂ ਨੇ ਤੁਸੀਂ ਮੈਨੂੰ ਹਮੇਸ਼ਾ ਪੁੱਛਦੇ ਹੋ ਕਿ ਮੇਰਾ ਵਿਸ਼ਵਾਸ ਹੈ ਨਾ ਕਿਵੇਂ ਬਣਿਆ ਜਾਂ ਮੈਂ ਮੈਨੂੰ ਨੀਂਦ ਨਹੀਂ ਆਉਂਦੀ, ਜਾਂ ਕਿਉਂਕਿ ਦੇਖੋ ਜਦੋਂ ਮੈਂ ਪਾਠ ਸ਼ੁਰੂ ਕੀਤਾ ਸੀ ਮੈਨੂੰ ਉਸ ਟਾਈਮ ਟੈਨਸ਼ਨ ਦੀ ਅਤੇ ਡਿਪਰੈਸ਼ਨ ਦੀ ਪ੍ਰੋਬਲਮ ਸੀਗੀ। ਤੁਹਾਨੂੰ ਪਤਾ ਹੀ ਹੈ ਜੀ ਟੈਨਸ਼ਨ ਅਤੇ ਡਿਪਰੈਸ਼ਨ ਦੇ ਵਿੱਚ ਨੀਂਦ ਨਹੀਂ ਆਉਂਦੀ ਹੁੰਦੀ।
ਸੋ ਮੈਨੂੰ ਇਹ ਹੁੰਦਾ ਸੀ ਵੀ ਨੀਂਦ ਨਹੀਂ ਆ ਰਹੀ ਤਾਂ ਮੈਂ ਕੁਛ ਕਰ ਲਵਾਂ, ਮੈਂ ਪਾਠ ਕਰ ਲਵਾਂ, ਤੇ ਮੈਨੂੰ ਪਾਠ ਕਰਨਾ ਸ਼ਾਂਤੀ ਮਿਲਦੀ ਸੀ ਮਨ ਦੇ ਵਿੱਚ। ਹੁਣ ਵੀ ਮੈਨੂੰ ਅਗਰ ਕਦੇ ਕੋਈ ਘਬਰਾਹਟ ਹੋਵੇ ਤਾਂ ਮੈਂ ਉਸੇ ਟਾਈਮ ਅਗਰ ਬਾਣੀ ਜਪਣ ਬਹਿ ਜਾਵਾਂ ਤਾਂ ਮੈਨੂੰ ਨਾਲ ਦੀ ਨਾਲ ਸ਼ਾਂਤੀ ਮਿਲਦੀ ਹੈ। ਗੁਰੂ ਸਾਹਿਬ ਬਹੁਤ ਕਿਰਪਾ ਕਰਦੇ ਨੇ। ਸੋ ਇਹ ਜਿਹੜੀਆਂ ਸੱਚੀਆਂ ਘਟਨਾਵਾਂ ਨੇ ਜੀ, ਇਹ ਉਹ ਘਟਨਾਵਾਂ ਨੇ ਜਿਨ੍ਹਾਂ ਨੂੰ ਸੁਣ ਸੁਣ ਕੇ ਮੈਂ ਆਪਣਾ ਵਿਸ਼ਵਾਸ ਗੁਰੂ ਸਾਹਿਬ ਤੇ ਪੱਕਾ ਕੀਤਾ। ਗੁਰੂ ਸਾਹਿਬ ਦੀ ਬੜੀ ਕਿਰਪਾ ਹੋਈ। ਸੋ ਮੇਰੀ ਵੀ ਤੁਹਾਡੇ ਚਰਨਾਂ 'ਚ ਵੀ ਇਹੀ ਬੇਨਤੀ ਹੈ ਵੀ ਤੁਸੀਂ ਪਾਠ ਜ਼ਰੂਰ ਕਰੋ, ਵਿਸ਼ਵਾਸ ਰੱਖੋ ਗੁਰੂ ਸਾਹਿਬ ਤੇ। ਗੁਰੂ ਸਾਹਿਬ ਅੱਜ ਨਹੀਂ ਸਵੇਰ, ਕੱਲ੍ਹ ਨਹੀਂ ਜਾਂ ਪਰਸੋਂ ਨਹੀਂ, ਕਦੇ ਨਾ ਕਦੇ ਕੰਮ ਜ਼ਰੂਰ ਸਵਾਰਨਗੇ। ਹਰ ਗੱਲ ਦਾ ਦੇਖੋ ਜੀ ਟਾਈਮ ਲੱਗਦਾ ਹੁੰਦਾ, ਸਹੀ ਟਾਈਮ ਹੁੰਦਾ। ਕਈ ਵਾਰੀ ਆਪਾਂ ਇਹ ਵੀ ਮੈਨੂੰ ਕੁਐਸਚਨ ਆਉਂਦੇ ਨੇ ਵੀ ਦੀਦੀ ਅਸੀਂ ਪਾਠ ਤਾਂ ਕਰਦੇ ਹਾਂ ਪਰ ਸਾਡਾ ਫਲਾਨਾ ਕੰਮ ਨਹੀਂ ਬਣਿਆ। ਜੇ ਉਹ ਕੰਮ ਨਹੀਂ ਬਣ ਰਿਹਾ ਤਾਂ ਤੁਸੀਂ ਗੁਰੂ ਸਾਹਿਬ ਨੂੰ ਸਵਾਲ ਨਾ ਕਰੋ ਜੀ। ਤੁਸੀਂ ਇਹ ਸੋਚੋ ਵੀ ਅਗਰ ਇਹ ਕੰਮ ਨਹੀਂ ਬਣ ਰਿਹਾ ਤਾਂ ਕਿਉਂਕਿ ਇਹਦੇ ਵਿੱਚ ਕੁਛ ਸਾਡੇ ਲਈ ਗਲਤ ਹੋਣਾ ਹੈ, ਤਾਂ ਹੀ ਗੁਰੂ ਸਾਹਿਬ ਸਾਡਾ ਇਹ ਕਾਰਜ ਨਹੀਂ ਬਣਾ ਰਹੇ। ਠੀਕ ਹੈ ਜੀ। ਜਿਸ ਦਿਨ ਉਸ ਕੰਮ ਨੂੰ ਬਣਦਾ ਸਹੀ ਟਾਈਮ ਆਊ ਜਾਂ ਤੁਹਾਡੇ ਲਈ ਜੋ ਸਹੀ ਹੋ ਉਹੀ ਕੰਮ ਤੁਹਾਡੇ ਲਈ ਗੁਰੂ ਸਾਹਿਬ ਨੇ ਬਣਾਉਣਾ ਹੈ। ਕਈ ਮੈਨੂੰ ਇੱਦਾਂ ਦੇ ਕਮੈਂਟ ਆਉਂਦੇ ਆ, ਦੀਦੀ ਅਸੀਂ ਨੌਕਰੀ ਦੀ ਕੋਸ਼ਿਸ਼ ਕਰ ਰਹੇ ਹਾਂ, ਸਾਨੂੰ ਨੌਕਰੀ ਨਹੀਂ ਮਿਲ ਰਹੀ, ਸਾਡਾ ਨੌਕ ਕਈਆਂ ਦਾ ਕੁਐਸਚਨ ਆਇਆ ਵੀ ਸਾਡਾ ਪੇਪਰ ਕਲੀਅਰ ਨਹੀਂ ਆਇਆ ਹੋਇਆ। ਮੈਂ ਜੀ ਇੱਕ ਨਾ ਵੀਡੀਓ ਸ਼ੇਅਰ ਕੀਤੀ ਹੋਈ ਆ ਜਪਜੀ ਸਾਹਿਬ ਦੇ ਪਾਠ ਦੀ ਤਾਕਤ, ਉਹਦੇ ਵਿੱਚ ਮੈਂ ਇੱਕ ਸੱਚੀ ਘਟਨਾ ਸ਼ੇਅਰ ਕੀਤੀ ਹੋਈ ਆ ਕਿਵੇਂ ਉਸ ਮੁੰਡੇ ਨੇ ਨੌਕਰੀ ਦੇ ਲਈ ਪਾਠ ਸ਼ੁਰੂ ਕੀਤਾ, ਉਹਨੂੰ ਉਹ ਨੌਕਰੀ ਨਾ ਮਿਲ ਕੇ ਉਹਨੂੰ ਬਹੁਤ ਵੱਡੇ ਅਹੁਦੇ ਦੀ ਨੌਕਰੀ ਗੁਰੂ ਸਾਹਿਬ ਨੇ ਦਵਾਈ, ਤੇ ਪਰ ਉਹਨੇ ਨਿਰਾਸ਼ ਹੋ ਕੇ ਪਾਠ ਨਹੀਂ ਛੱਡਿਆ। ਉਸਦਾ ਮਨ ਜ਼ਰੂਰ ਟੁੱਟ ਗਿਆ ਸੀ ਵੀ ਮੈਂ ਪਾਠ ਕਰਦਾ ਫਿਰ ਵੀ ਮੇਰਾ ਕੰਮ ਨਹੀਂ ਬਣਿਆ, ਪਰ ਉਹਨੇ ਪਾਠ ਕਰਨਾ ਬੰਦ ਨਹੀਂ ਕੀਤਾ ਤੇ ਦੇਖੋ ਗੁਰੂ ਸਾਹਿਬ ਨੇ ਉਹਨੂੰ ਕਿੱਥੋਂ ਤੋਂ ਕਿੱਥੇ ਪਹੁੰਚਾ ਦਿੱਤਾ। ਸੋ ਇਸੇ ਤਰ੍ਹਾਂ ਗੁਰੂ ਸਾਹਿਬ ਤੇ ਵਿਸ਼ਵਾਸ ਰੱਖੋ, ਪਾਠ ਕਰਦੇ ਰਹੋ, ਜਦੋਂ ਚੀਜ਼ ਦਾ ਸਹੀ ਟਾਈਮ ਆਊ, ਸਹੀ ਵਕਤ ਆਊ ਤੇ ਤੁਹਾਡੇ ਲਈ ਜੋ ਸਹੀ ਹੋਊ ਉਹੀ ਗੁਰੂ ਸਾਹਿਬ ਨੇ ਕਰਨਾ ਹੈ। ਦੁੱਖ ਸੁੱਖ ਜ਼ਿੰਦਗੀ ਦੇ ਵਿੱਚ ਆਉਂਦੇ ਰਹਿੰਦੇ ਨੇ, ਬਾਣੀ ਜਪਣ ਨਾਲ ਸਾਨੂੰ ਦੁੱਖਾਂ ਨੂੰ ਝੱਲਣ ਦੀ ਹਿੰਮਤ ਤੇ ਦੁੱਖਾਂ ਚੋਂ ਨਿਕਲਣ ਦੀ ਹਿੰਮਤ ਬਹੁਤ ਮਿਲਦੀ ਹੈ। ਸੋ ਵੱਧ ਤੋਂ ਵੱਧ ਪਾਠ ਕਰੋ ਜੀ। ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ। ਚਲੋ ਜੀ ਹੁਣ ਵੀਡੀਓ ਦਾ ਵੀ ਕਰਦੇ ਐਂਡ। ਇਦਾਂ ਦੀ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।